ਜੀ ਅੱਜ ਸਾਡੀਆਂ ਬੱਸਾਂ ਦੀ ਰੈਲੀਾਂ 'ਚ ਡਿਊਟੀਆਂ ਲਾਈਆਂ ਗਿਆ ਸੀ ਵੀ ਤੁਸੀਂ ਬੱਸਾਂ ਰੈਲੀਾਂ ਤੇ ਲਾ ਕੇ ਲੈ ਕੇ ਜਾਣੀਆਂ ਪਰ ਕੱਲ ਹੀ ਜਿਹੜੀ ਰੈਲੀ ਹੋਈ ਉੱਥੇ ਸਾਡੇ ਫ੍ਰੀਕੋਡ ਡਿੱਪੂ ਦੀਆਂ 30 ਬੱਸਾਂ ਲਾਈਆਂ ਸੀ ਜਿਹੜੀ ਖੰਨੇ ਰੈਲੀ ਹੋਈ ਆ ਇੱਕ ਰੈਲੀ ਤੇ ਜਾਣ ਨਾਲ 3 ਦਿਨ ਪ੍ਰਭਾਵਿਤ ਹੁੰਦੇ ਆ 3 ਦਿਨ ਲੋਕਾਂ ਨੂੰ ਵੀ ਖੱਜਲ ਖਵਾਰ ਹੋਣਾ ਪੈਂਦਾ ਸਾਡੇ ਸਟਾਫ ਨੂੰ ਵੀ ਖੱਜਲ ਖਵਾਰ ਹੋਣਾ ਪੈਂਦਾ ਇਸ ਦੀ ਬੰਦੀ ਡਿਊਟੀ ਲਈ ਜਾਂਦੀ ਸਾਡੇ ਤੋਂ ਨਾ ਕਿ ਓਵਰ ਟਾਈਮ ਦਿੱਤਾ ਜਾਂਦਾ ਨਾ ਕੋਈ ਨਾਈਟ ਖਾਣ ਪੀਣ ਵੀ ਟਰੈਵਲ ਨੈਟਰ ਆਪਣੇ ਕੋਲੋਂ ਕਰਦਾ ਹੈ ਜਦੋਂ ਕਿ ਕੀ ਰੈਲੀ ਤੇ ਜਾਂਦੇ ਇੱਕ ਦਿਨ ਪਹਿਲਾਂ ਬੱਸਾਂ ਰੋਕ ਲੈਂਦੇ ਆ ਜੇ ਮੰਨ ਲਓ 11 ਨੂੰ ਜਾਂ 12 ਨੂੰ ਰੈਲੀ ਆ ਤੇ 11 ਨੂੰ ਰੋਕ ਲੀਆਂ 12 ਨੂੰ ਰੈਲੀ ਆ ਤੇ 12 ਨੂੰ ਰਾਤ 12 1 ਵਜੇ ਇੱਕ ਡਰਾਈਵਰ ਨੇਟਰ ਡਿੱਪੂ ਆਉਂਦੇ ਆ ਫਿਰ ਘਰ ਵੀ ਜਾਣਾ ਹੁੰਦਾ ਅਗਲੇ ਦਿਨ ਆ ਕੇ ਡਿਊਟੀ ਵੀ ਕਰਨੀ ਹੁੰਦੀ ਆ ਯਾਨੀ ਕਿ ਤਿੰਨ ਦਿਨ ਪ੍ਰਭਾਵਿਤ ਹੁੰਦੇ ਆ ਜਿਵੇਂ ਕਿ ਜਿਹੜੀ ਅੱਜ ਰੈਲੀ ਆ ਖੰਡੂਰ ਸਾਹਿਬ ਰੈਲੀ ਸੀ ਸਾਡੇ ਡਿੱਪੂ ਦੀ 50 ਬੱਸਾਂ ਮੰਗੀਆਂ ਗਈਆਂ ਸੀ ਫ੍ਰੀ ਕੋ ਡਿੱਪੂ ਦੀਆਂ ਜਦੋਂ ਅਵਰੇਕਪਾਲ ਸੁਖਨੰਦ ਐਮ ਐਲ ਏ ਨਾਲ ਤਾਲਮੇਲ ਕਰਿਆ ਗਿਆ ਉਹਨਾਂ ਨੂੰ ਬੱਸਾਂ ਭੇਜਣੀਆਂ ਸੀ 50 ਪਰ ਉਹਨਾਂ ਦੇ ਪੀੜੇ ਨੇ ਫੋਨ ਨਹੀਂ ਚੱਕਿਆ ਜਿੱਥੋਂ ਤੱਕ ਸਾਨੂੰ ਸੂਚਨਾ ਮਿਲੀ ਹੈ ਪਰ ਸਾਡੇ ਜਿਹੜੇ ਦੂਜੇ ਅਧਿਕਾਰੀਆਂ ਨੇ ਫਿਰ ਐਮਐਲਏ ਨਾਲ ਸਿੱਧਾ ਰਾਬਤਾ ਬਣਾਇਆ ਐਮਐਲਏ ਨੇ ਸਿੱਧਾ ਜਵਾਬ ਦਿੱਤਾ ਵੀ ਮੈਂ ਬੱਸਾਂ ਨਹੀਂ ਮੰਗਵਾਈਆਂ ਤੁਸੀਂ ਐਮਐਲਏ ਮੁਲਕ ਨਾਲ ਗੱਲ ਕਰ ਲਓ ਹਲਕਾ ਜੱਤੋ ਨਾਲ ਜੇ ਦੋਨਾਂ ਨਾਲ ਗੱਲਬਾਤ ਕੀਤੀ ਉਹਨਾਂ ਨੇ ਕਿਹਾ ਵੀ ਅਸੀਂ 60 ਬੱਸਾਂ ਮੁਕਸਰ ਡਿੱਪੂ ਤੋਂ ਮੰਗਵਾ ਲਈਆਂ ਯਾਨੀ ਕਿ ਸਾਨੂੰ ਕੋਈ ਤਨਖਤ ਨਹੀਂ ਲਾਇਆ ਜਾ ਰਿਹਾ ਵੀ ਤੁਸੀਂ ਬੱਸਾਂ ਰੈਲੀ ਤੇ ਲੈ ਕੇ ਜਾਣੀਆਂ ਕਿ ਰੂਟ ਤੇ ਲੈ ਕੇ ਜਾਣੀਆਂ ਦੇਖੋ ਜੀ ਜੇਕਰ ਅੱਜ ਬੱਸਾਂ ਰੈਲੀ ਤੇ ਨਹੀਂ ਜਾਂਦੀਆਂ ਤਾਂ ਜਿਹੜੀਆਂ 50 ਬੱਸਾਂ ਦੇ ਟਾਈਮ ਮਿਸ ਹੋਏ ਆ ਇੰਦਾ ਹਰਜਾਨਾ ਕੌਣ ਭਰੂਗਾ ਕਿਉਂਕਿ ਮਹਿਕਮੇ ਨੇ ਤਾਂ ਇਹ ਕਹਦੇ ਨੇ ਵੀ ਸਾਡੇ ਤੋਂ ਐਮਐਲਏ ਨੇ ਬੱਸਾਂ ਮੰਗੀਆਂ ਸਰਕਾਰ ਨੇ ਮੰਗੀਆਂ ਅਸੀਂ ਦਿੱਤੀਆਂ ਪਰ ਟਾਈਮ ਮਿਸ ਹੋਇਆ ਲੋਕ ਖੱਜਲ ਖਵਾਰ ਹੋਇਆ ਸਟਾਫ ਖੱਜਲ ਖਵਾਰ ਹੋਇਆ ਨਗੂਣੀਆਂ ਤਨਖਾਹਾਂ ਤੇ ਸਟਾਫ ਕੰਮ ਕਰ ਰਿਹਾ ਸਰਕਾਰ ਇਹਨਾਂ ਪਾਸੇ ਮੰਗਾਵਲ ਤਾਂ ਕੋਈ ਧਿਆਨ ਨਹੀਂ ਦੇ ਰਹੀ ਆਏ ਦਿਨ ਰੈਲੀਆਂ ਰੈਲੀਆਂ ਤੁਸੀਂ ਲੋਕਾਂ ਨੂੰ ਕੰਮ ਕਰਕੇ ਦਿਖਾਓ ਤੁਹਾਨੂੰ ਰੈਲੀਆਂ ਕਰਨ ਦੀ ਜਰੂਰਤ ਹੀ ਨਾ ਪਵੇ ਕਿੰਨੀਆਂ ਬੱਸਾਂ ਸੀ ਫ੍ਰੀ ਕੋਡ ਡਿਪੂ ਦੀਆਂ ਸਾਡੇ ਫ੍ਰੀ ਕੋਡ ਡਿਪੂ ਚ 106 ਬੱਸਾਂ ਕੱਲਤੀ ਬੱਸਾਂ ਜਿਹੜੀਆਂ ਖੰਨੇ ਰੈਲੀ ਤੇ ਗਈਆਂ ਸੀ ਈ ਬੱਸਾਂ ਜ ਰਾਤ ਦੇਰ ਰਾਤ ਹੀ ਵਾਪਸੀ ਆਈਆਂ ਕੋਈ 11 ਵਜੇ ਆਈ ਹੈ ਕੋਈ 12 ਵਜੇ ਆਈ ਆ ਤੇ ਅੱਜ 50 ਬੱਸਾਂ ਹੋਰ ਮੰਗ ਲਈਆਂ ਸੀ ਕਨੂਟ ਸੈਵ ਰੈਲੀ ਵਾਸਤੇ ਯਾਨੀ 80 ਬੱਸਾਂ ਪ੍ਰਭਾਵਿਤ ਹੋਈਆਂ 80 ਬੱਸਾਂ ਨਾਲ ਲਗਭਗ ਫ੍ਰੀਕੋ ਡਿੱਪੂ ਦੇ 90% ਟਾਈਮ ਪ੍ਰਭਾਵਿਤ ਹੋਇਆ ਤੇ ਦੇਖੋ ਕਿੰਨੀ ਜਨਤਾ ਖਜਲ ਖਵਾ ਰਹੀ ਹੈ ਲੋਕਾਂ ਨੇ ਕਿਸੇ ਨੇ ਚੰਡੀਗੜ੍ਹ ਜਾਣਾ ਕਿਸੇ ਨੇ ਕੋਈ ਐਮਰਜੈਂਸੀ ਕੰਮ ਜਾਣਾ ਬਹੁਤ ਜ਼ਿਆਦਾ ਜਨਤਾ ਦੀ ਖਜਲਖواری ਹੋਈ ਹੈ ਇੱਕ ਵਾਰੀ ਸਰਕਾਰ ਕਹਿੰਦੀ ਸੀ ਵੀ ਅਸੀਂ ਲੋਕਾਂ ਨੂੰ ਸਹੂਲਤਾਂ ਦੇਵਾਂਗੇ ਔਰ ਲੋਕਾਂ ਜਿਹੜੀਆਂ ਦਿੱਤੀਆਂ ਸਹੂਲਤਾਂ ਉਹਨਾਂ ਤੋਂ ਵੀ ਵਾਂਝਾ ਕੀਤਾ ਜਾ ਰਿਹਾ ਕਾਰਨ ਕੀ ਮੰਨਦੇ ਹੋ ਵੀ ਅੱਜ ਬੱਸਾਂ ਕਿਉਂਕਿ ਸਾਰੇ ਸਾਉਂਦ ਜਾ ਰਹੇ ਨੇ ਪਰ ਕਾਰਨ ਕੀ ਵਾਪਸ ਹੋਣ ਦਾ ਵੀ ਲੋਕ ਨਹੀਂ ਜਾ ਰਹੇ ਜਾਂ ਫਿਰ ਹੋਰ ਕਾਰਨ ਮੰਨਦੇ ਇਹ ਤਾਂ ਜਾਤਾ ਐਮਐਲਏ ਦੀ ਆਪਸੀ ਪਿੰਡਾਂ ਨੇ ਸਰਪੰਚਾਂ ਨਾਲ ਕੋਈ ਤਾਲਮੇਲ ਹੈ ਨਹੀਂ ਤੇ ਇਹ ਤਾਲਮੇਲ ਹੋਊਗਾ ਵੀ ਜਿੱਥੇ ਤੱਕ ਸਾਨੂੰ ਲੱਗਦਾ ਵੀ ਲੋਕ ਇਹਨਾਂ ਸਰਕਾਰ ਤੋਂ ਅੱਕ ਚੁੱਕੇ ਆ ਇੱਕ ਗੱਲਾਂ ਤਾਂ ਕੀ ਇਹ ਸਰਕਾਰ ਸੀਮਤਾ ਕਿਉਂਕਿ ਇਹ ਸਰਕਾਰ ਚਾਹੁੰਦੀ ਤਾਂ ਲੋਕਾਂ ਦੇ ਕੰਮ ਕਰਕੇ ਵਿਖਾਉਂਦੀ ਤੇ ਰੈਲੀਆਂ ਦੀ ਜ਼ਰੂਰਤ ਨਾ ਪੈਂਦੀ ਇਹ ਸਰਕਾਰ ਨਰੇਗਾ ਵਾਲੇ ਦੂਜੇ ਤੀਜੇ ਨੂੰ ਲਾ ਕੇ ਰੈਲੀਆਂ 'ਚ ਜਿਆਦਾ ਕਟ ਵਖਾਉਂਦੀ ਆ ਪਰ ਇਹ ਚੀਜ਼ਾਂ ਹੁਣ ਨਾਲ ਹੁਣ ਲੋਕ ਜਾਗਰੂਕ ਹੋ ਗਿਆ ਲੋਕਾਂ ਤੇ ਇਹਨਾਂ ਦਾ ਪ੍ਰਭਾਵ ਨਹੀਂ ਪੈਣਾ ਸਾਨੂੰ ਜੀ ਸਾਡੇ ਮਲਕੇ ਮਹਿਕਮੇ ਵਾਲੋ ਸਵੇਰ 6:30 ਵਜੇ ਦਾ ਬੁਲਾਇਆ ਵੇ ਤੁਸੀਂ ਰੈਲੀ ਤੇ ਗੱਡੀਆਂ ਲੈ ਕੇ ਜਾਣੀਆਂ 50 ਗੱਡੀਆਂ ਫੀਕੋ ਡਿਪੋ ਦੀਆਂ ਪਰ ਜਿੰਨਾ ਵੀ ਸਾਡਾ ਸਟਾਫ ਆ ਡਰਾਈਵਰ ਕਨੈਕਟਰ ਸਵੇਰ 6:30 ਵਜੇ ਦੇ ਆਏ ਵੇ ਇੱਥੇ ਪਰ ਹੁਣ 9:00 ਵਜੇ ਨਾਲ ਆ ਜੀ ਅਜੇ ਤੱਕ ਇੱਕ ਵੀ ਗੱਡੀ ਰੈਲੀ ਤੇ ਨਹੀਂ ਗਈ ਐਮਐਲਏ ਸਾਹਿਬ ਨਾਲ ਵੀ ਰਾਬਤਾ ਕਾਇਮ ਕੀਤਾ ਗਿਆ ਉਹ ਕਹਿੰਦੇ ਵੀ ਸਾਨੂੰ ਗੱਡੀਆਂ ਨਹੀਂ ਚਾਹੀਦੀਆਂ ਹੁਣ ਇੰਨੇ ਟਾਈਮ ਮਿਸ ਹੋਈ ਲੱਖਾਂ ਰੁਪਈਆ ਦਾ ਨੁਕਸਾਨ ਹੋਇਆ ਠੀਕ ਆ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੇ ਭਗਵੰਤ ਮਾਨ ਕਹਿੰਦੇ ਸੀ ਪਹਿਲਾਂ ਵੀ ਦੂਜੀਆਂ ਸਰਕਾਰਾਂ ਜਿਵੇਂ ਕਾਲੀ ਦਾਲਾ ਕਾਂਗਰਸ ਵਾਲੇ ਆ ਵੀ ਰੈਲੀਆਂ ਦੇ ਗੱਡੀਆਂ ਲੈ ਕੇ ਜਾਂਦੇ ਆ ਤੇ ਘਾਟੇ ਬਣੀ ਕਿੰਨੀਆਂ ਗੱਡੀਆਂ ਰੈਲੀਆਂ ਤੇ ਲੈ ਕੇ ਜਾਂਦੇ ਆ ਕਿੰਨੀਆਂ ਗੱਡੀਆਂ ਤੇ ਬੈਨਰ ਲੱਗੇ ਆ ਇੰਨੀਆਂ ਸਰਕਾਰਾਂ ਦੀਆਂ ਤੇ ਤੁਰ ਪਏ ਆ ਕਿੰਨੇ ਮੁਲਾਜ਼ਮ ਰੌਲਾ ਪਾ ਰਹੇ ਵੀ ਸਾਨੂੰ ਪੱਕੇ ਕਰੋ ਤਨਖਾਹਾਂ 'ਚ ਵਾਅਦਾ ਕਰੋ ਉਹ ਗੱਲਾਂ ਨਹੀਂ ਸੁਣੀਆਂ ਜਾਂਦੀਆਂ ਪਰ ਇਹ ਸਰਕਾਰ ਜਿਹੜੀ ਆ ਘਾਟੇ ਵੱਲ ਜਾ ਰਹੀ ਆ ਜੀ ਹੁਣ ਕੀ ਮੰਗ ਕਰਦੇ ਤੁਸੀਂ ਪੁਛਾ ਕੇ ਤੋਂ ਵੀ ਹਾਂ ਜਿਹੜਾ ਜਿਹੜਾ ਪਹਿਲਾਂ ਜਾਣਦਾ ਅੱਜ 9 ਵਜੇ ਸਮਾਂ ਹੋ ਗਿਆ ਤੇ ਰੂਟ ਤੇ ਹੋਣੀ ਚਾਹੀਦੀ ਇਹ ਮੰਗ ਤਾਂ ਇਹ ਕਰਦੇ ਵੀ ਹੁਣੇ ਲੱਖਾਂ ਰੁਪਏ ਦਾ ਨੁਕਸਾਨ ਹੋਇਆ ਇਹਦਾ ਜ਼ਿੰਮੇਵਾਰ ਕੌਣ ਆ ਅਸੀਂ ਤਾਂ ਹੁਣ ਵੀ ਜਿੰਨੇ ਵੀ ਸਾਡੇ ਮਾਜਮਾ ਖੜੇ ਆ ਡਿਊਟੀ ਤੇ ਰੂਟ ਤੇ ਜਾਣ ਨੂੰ ਵੀ ਤਿਆਰ ਆ ਪਰ ਵੀ ਸਰਕਾਰ ਨੂੰ ਚਾਹੀਦਾ ਵੀ ਜਿਹੜਾ ਇਹਨਾਂ ਨੁਕਸਾਨ ਸਰਕਾਰੀ ਗੱਡੀਆਂ ਦਾ ਕਰ ਰਿਹਾ ਨੁਕਸਾਨ ਨਹੀਂ ਹੋਣਾ ਚਾਹੀਦਾ ਜੇ ਤੁਸੀਂ ਗੱਡੀਆਂ ਰੈਲੀ ਤੇ ਲੈ ਕੇ ਜਾਨੀਆਂ ਪ੍ਰਾਈਵੇਟ ਗੱਡੀਆਂ ਲੈ ਜਾਓ ਕਿਉਂਕਿ ਪਬਲਿਕ ਨੂੰ ਬਹੁਤ ਔਖਾ ਜਾਂਦਾ ਜੀ ਇਹ ਵੀ ਮੰਨ ਲਓ ਸਾਨੂੰ ਰਿਵਾਸ ਤੇ ਮੰਗਿਆ ਸੀ ਪਾਰ ਹੁਣ ਨਾ ਕੋਈ ਜਵਾਬ ਨਹੀਂ ਆ ਇਸ ਵਾਰ ਤਾਂ ਅਸੀਂ ਨਾ ਰੂਟ ਤੇ ਜਾ ਰਹੇ ਹਾਂ ਕਿੰਨੀਆਂ ਬੱਸਾਂ ਮੰਗੀਆਂ ਨੇ ਇਹ ਗੱਡੀ ਆ ਇਹ ਸਾਰੀ ਰੂਟ ਤੇ ਕੁਝ ਰਹੇ ਆ ਰੂਟ ਤੇ ਪਈ ਜਾ ਰਹੀ ਆ